DSP ਇੱਕ ਮੌਜੂਦ ਹੋਵੇ, ਇੱਕ SHO ਮੌਜੂਦ ਹੋਵੇ, ਇੱਕ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਤੇ ਬੰਦਾ ਸੁੱਕਾ ਉਵੇਂ ਲੰਘ ਗਿਆ। ਤੇ ਜੇ ਪੰਜਾਬ ਪੁਲਿਸ ਦੇ ਉੱਤੇ ਗੋਲੀਆਂ ਚੱਲਣ ਲੱਗ ਗਈਆਂ ਤੇ ਉਹ ਵੀ ਇੱਕ ਮੌਜੂਦਾ ਸਰਕਾਰ ਦੇ ਸਰਪੰਚਾਂ ਵੱਲੋਂ, ਤਾਂ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਮਾੜੇ ਬੰਦੇ ਦੇ ਲੱਕ ਜਿੰਨਾ ਤਾਂ ਅਤੁਲ ਸੋਨੀ ਦਾ ਡੌਲਾ, ਬੰਦਾ ਅੱਜ ਵੀ ਮਤਲਬ ਉਹ ਰੋਲ ਮਾਡਲ ਹੈ ਕਈਆਂ ਦਾ। ਉਹਦੀ ਹਾਜ਼ਰੀ ਦੇ ਵਿੱਚ ਇੱਕ ਤਾਂ ਹੁੰਦਾ ਬੰਦੇ ਨੇ ਕੱਢਿਆ ਤੇ ਬੰਦੇ ਨੇ ਪਿਸਤੌਲ ਚੋਂ, ਰਿਵਾਲਵਰ ਚੋਂ ਗੋਲੀ ਚਲਾਤੀ। ਪੁਲਿਸ ਦਾ ਦੇਖੋ ਜੱਫੋ ਜੱਫੀ ਹੋਇਆ ਸਬ ਇੰਸਪੈਕਟਰ ਤੋਂ, ਉਹਦਾ ਪਿਸਤੌਲ ਖੋਹ ਕੇ ਉਹਦੀ ਗੋਲੀ ਮਾਰੀ, ਬਾਕੀ ਉੱਥੇ ਕੀ ਕਰ ਰਹੇ ਸੀ?
ਸਰਕਾਰ ਤੇ ਜੇ ਆਪਾਂ ਗੱਲ ਕਰੀਏ, ਸਰਕਾਰ ਲਗਾਤਾਰ ਗੱਲ ਕਰਦੀ ਹੈ ਕਿ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਅਸੀਂ ਬਹੁਤ ਸੁਧਾਰਿਆ, ਇਹ ਕੁਝ ਪਹਿਲਾਂ ਹੁੰਦਾ ਸੀ, ਪਰ ਆਹ ਕੁਝ ਪਹਿਲਾਂ ਕਦੇ ਦੇਖਿਆ ਤੁਹਾਡੇ?
ਆ ਹੱਥ ਬੰਨੇ ਜੀ। ਜੇ ਇਹਨੂੰ ਇਹ ਚੰਗਾ ਲਾਅ ਐਂਡ ਆਰਡਰ ਕਹਿੰਦੇ ਆ, ਕਹਿੰਦੇ ਸੁਧਾਰਿਆ, ਸਾਡੇ ਹੱਥ ਬੰਨੇ ਜੀ, ਸਾਨੂੰ ਨਹੀਂ ਇਹ ਚਾਹੀਦਾ। ਇੱਥੇ ਗ੍ਰਨੇਡ ਆਏ ਸਿੱਟਦੇ ਪਏ ਆ ਯਾਰ, ਜਿਵੇਂ ਢੂਈ ਕੁੱਟ ਖੇਡਦੇ ਹੁੰਦੇ ਆ। ਇਹ ਲਾਅ ਐਂਡ ਆਰਡਰ ਹੈ ਜੀ? ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਜੀ, ਕਹਿੰਦੇ 7 ਮਹੀਨਿਆਂ 'ਚ ਪਿਛਲਿਆਂ 'ਚ 16 ਗ੍ਰਨੇਡ ਹਮਲੇ ਹੋ ਗਏ। ਇਹਨੂੰ ਵੀ ਇਹ ਪੰਜਾਬ 'ਚ ਅਮਨ ਸ਼ਾਂਤੀ ਕਹਿੰਦੇ ਆ, ਅੱਛਾ ਲਾਅ ਐਂਡ ਆਰਡਰ ਕਹਿੰਦੇ ਆ, ਫਿਰ ਤਾਂ ਸਾਨੂੰ ਗੁੰਡਾ ਰਾਜ ਹੀ ਦੇ ਦਿਓ। ਜਿਹੜਾ ਭਗਵੰਤ ਮਾਨ, ਜੇ ਕਿਸੇ ਤੋਂ ਕੋਈ 2 ਗ੍ਰਾਮ ਚਿੱਟਾ ਫੜਿਆ ਗਿਆ ਤਾਂ, 10 ਗ੍ਰਾਮ ਚਿੱਟਾ ਫੜਿਆ ਗਿਆ ਤਾਂ, ਇਹ ਨਾ ਸੋਚਣ ਸਖਤ ਕਾਰਵਾਈ ਹੋਊਗੀ, ਚਾਹੇ ਕੋਈ ਹੋਵੇ, ਉਹਦਾ ਘਰ ਢਾਇਆ ਜਾਊ, ਉਹਦਾ ਫਲਾਨਾ ਕੀਤਾ ਜਾਊ। ਸਾਡੀ ਪੰਜਾਬ ਪੁਲਿਸ ਦੇ ਅਫਸਰ ਜਿਹਨੇ ਸ਼ਹੀਦ ਕਰਤੇ, ਕੀ ਉਹਦਾ ਘਰ ਨਹੀਂ ਢਹਿਣਾ ਚਾਹੀਦਾ? ਕੀ ਉਹਦੇ ਉੱਤੇ ਸਖਤ ਐਕਸ਼ਨ ਨਹੀਂ ਲੈਣਾ ਚਾਹੀਦਾ? ਇੱਕ ਸਟੇਟਮੈਂਟ ਭਗਵੰਤ ਮਾਨ ਦੀ ਆਈ ਹੈ ਹਜੇ ਤੱਕ? ਯਾਰ ਤੁਸੀਂ ਥਾਣਿਆਂ, ਦਫ਼ਤਰਾਂ ਦੇ ਵਿੱਚ, ਪੁਲਿਸ ਦੇ ਵਿੱਚ, ਪਰ ਇੱਕ ਗੱਲ ਲਿਖ ਕੇ ਲਾ ਦਿਓ ਬਾਹਰ ਕਿ ਇਹ ਉਹਨਾਂ ਗੈਂਗਸਟਰਾਂ ਬਦਮਾਸ਼ਾਂ ਲਈ ਪੁਲਿਸ ਬਦਮਾਸ਼ ਹੈ ਜਿਨ੍ਹਾਂ ਨੂੰ ਕੋਈ ਪੋਲੀਟੀਕਲ ਸਪੋਰਟ ਹੈ ਨਹੀਂ। ਜਿਨ੍ਹਾਂ ਨੂੰ ਪੋਲੀਟੀਕਲ ਸਪੋਰਟ ਹੈ ਉਹਨਾਂ ਨੂੰ ਤਾਂ ਅਸੀਂ ਨਾਲ ਕੁਰਸੀਆਂ ਤੇ ਬਹਾਲਾਂਗੇ, ਚਾਹੇ ਜਿੱਡਾ ਮਰਜ਼ੀ ਵੱਡਾ ਕ੍ਰਿਮੀਨਲ ਹੋਵੇ। ਇਹਨਾਂ ਨੂੰ ਬਾਹਰ ਬੋਰਡ ਲਾ ਦੇਣੇ ਚਾਹੀਦੇ ਆ, ਜੇ ਤੁਹਾਡੇ ਕੋਲ ਮੌਜੂਦਾ ਸਰਕਾਰ ਦੀ ਸ਼ਹਿ ਹੈ ਤਾਂ ਤੁਸੀਂ ਜਿੱਡੇ ਮਰਜ਼ੀ ਵੱਡੇ ਗੈਂਗਸਟਰ ਹੋ, ਕ੍ਰਿਮੀਨਲ ਹੋ, ਤੁਹਾਡੇ ਲਈ ਤੁਹਾਡੇ ਸਵਾਗਤ 'ਚ ਖੜੀ ਹੈ ਪੰਜਾਬ ਪੁਲਿਸ। ਜਦੋਂ ਪੁਲਿਸ ਤੇ ਆਪਦੇ ਤੇ ਆਈਏ, ਪੁਲਿਸ ਨੇ ਕਦੇ ਕਿਸੇ ਨੂੰ ਬਖਸ਼ਿਆ ਨਹੀਂ, ਚਾਹੇ ਉਹਨਾਂ ਨੂੰ ਫਿਰ CM ਨਾਲ ਸਿੱਧਾ ਹੋਣਾ ਪੈ ਜੇ, ਚਾਹੇ ਜਿਹੜਾ ਕੋਈ MLA ਮੰਤਰੀ ਸਪੋਰਟ ਕਰਦਾ ਉਹਦੇ ਨਾਲ ਸਿੱਧਾ ਹੋਣਾ ਪੈ ਜੇ। ਜਿਹੜਾ ਕੁਝ ਅਸੀਂ ਕਹਿੰਦੇ ਆ ਵੀ ਹਲਕੇ ਕੁੱਤੇ ਨਾਲ ਹੁੰਦਾ, ਉਹ ਇੱਥੇ ਪੁਲਿਸ ਨੂੰ ਕਰਨਾ ਬਣਦਾ। ਅਤੁਲ ਸੋਨੀ ਵਰਗੇ ਤਾਂ ਰੋਲ ਮਾਡਲ ਨੇ ਸਾਡੇ ਕੋਲੇ, ਅਸੀਂ ਯੂਥ ਨੂੰ ਕਹਿੰਦੇ ਆ ਵੀ ਇਹਦੇ ਵਰਗਾ ਤੁਹਾਨੂੰ ਫਿੱਟ ਹੋਣਾ ਚਾਹੀਦਾ, ਤੇ ਜੇ ਉਹਨਾਂ ਦੇ ਹੁੰਦੇ ਉਹਦੀ ਮੌਜੂਦਗੀ ਦੇ ਵਿੱਚ ਇਹ ਕੁਝ ਹੋਇਆ ਤਾਂ ਉਹਨਾਂ ਨੂੰ ਪਬਲਿਕਲੀ ਸਵੀਕਾਰਨਾ ਚਾਹੀਦਾ ਸਾਰਾ ਕੁਝ। ਪੁਲਿਸ ਦਾ ਮਨੋਬਲ ਵਧਾਉਣ ਵਾਲਾ ਐਕਸ਼ਨ, ਪੁਲਿਸ ਦਾ ਮਨੋਬਲ ਵਧਾਉਣ ਵਾਲਾ ਜਿਹੜੀਆਂ ਸਟੇਟਮੈਂਟ ਆ ਉਹ ਕਿੱਥੇ ਹੈ? ਕਿਉਂਕਿ ਹੱਥ ਬੰਨੇ ਵੇ ਅਸੀਂ ਮਜਬੂਰ ਆ ਮੈਨੂੰ ਲੱਗਦਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਹਲਕਾ ਖਡੂਰ ਸਾਹਿਬ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ ਜਿਸ ਨੇ ਪੰਜਾਬ ਦੇ ਲਾਅ ਐਂਡ ਆਰਡਰ ਤੇ ਸਵਾਲ ਖੜੇ ਕਰ ਦਿੱਤੇ ਹੈ। ਘਟਨਾ ਕੀ ਵਾਪਰੀ ਹੈ ਕਿ ਉੱਥੇ ਪਿੰਡ ਪੈਂਦੇ ਕੋਟ ਮੁਹੰਮਦ ਖਾਂ ਵਿੱਚ ਮਸਲਾ ਸੁਲਝਾਉਣ ਗਏ ਐਡੀਸ਼ਨਲ SHO ਦੀ ਮੌਤ ਹੁੰਦੀ ਹੈ। ਮੌਤ ਕਿਵੇਂ ਹੁੰਦੀ ਹੈ? ਆਮ ਆਦਮੀ ਪਾਰਟੀ ਦੇ ਸਰਪੰਚ ਦੇ ਵੱਲੋਂ ਉਹਨਾਂ ਦਾ ਹੀ ਪਿਸਤੌਲ ਖੋਹ ਕੇ ਉਹਨਾਂ ਉੱਤੇ ਫਾਇਰਿੰਗ ਕੀਤੀ ਜਾਂਦੀ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਇੱਕ ASI ਦੀ ਬਾਂਹ ਟੁੱਟ ਜਾਂਦੀ ਹੈ। ਤੇ ਉੱਥੇ ਸਾਹਮਣੇ ਖੜੇ ਪੰਜਾਬ ਦੇ ਬਾਡੀ ਬਿਲਡਰ DSP ਅਤੁਲ ਸੋਨੀ ਤੇ ਨਾਲ SHO ਦੇਖਦੇ ਰਹਿੰਦੇ ਆ, ਜਿਹੜੇ ਦੋਸ਼ੀ ਹੈ ਮੌਕੇ ਤੋਂ ਫਰਾਰ ਨੇ। ਤਾਂ ਇਹ ਸਾਰੀ ਘਟਨਾ ਤੇ ਗੱਲਬਾਤ ਕਰਾਂਗੇ ਤੇ ਨਾਲ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਗੱਲਬਾਤ ਕਰਦੇ ਹਾਂ। ਸੰਦੀਪ ਪਾਠਕ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ।
ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਖਡੂਰ ਸਾਹਿਬ ਹਲਕਾ ਦੇ ਵਿੱਚ ਪੈਂਦੇ ਪਿੰਡ ਦੇ ਵਿੱਚ SHO ਨੂੰ ਮਾਰ ਦਿੱਤਾ ਗਿਆ, ਕਹਿੰਦੇ ਕਿ ਉਹਨਾਂ ਦਾ ਪਿਸਤੌਲ ਖੋਹ ਕੇ ਉਹਨਾਂ ਨੂੰ ਫਾਇਰ ਕਰਤਾ। ਕਿਵੇਂ ਦੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ?
ਦੇਖੋ ਟੱਲਾ ਸਾਹਿਬ, ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਜਿਹੜੇ ਪੰਜਾਬ ਪੁਲਿਸ ਦਾ ਸਬ ਇੰਸਪੈਕਟਰ ਸ਼ਹੀਦ ਹੋਏ ਆ, ਸਰਦਾਰ ਚਰਨਜੀਤ ਸਿੰਘ ਨਾਮ ਹੈ ਇਹਨਾਂ ਦਾ, ਤਾਂ ਮੈਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ। ਠੀਕ ਹੈ, ਇਹ ਪੰਜਾਬ ਪੁਲਿਸ ਦੇ ਸ਼ਹੀਦਾਂ ਕਰਕੇ ਪੰਜਾਬ 'ਚ ਅੱਜ ਠੰਡੀ ਹਵਾ ਵਗਦੀ ਹੈ ਜੀ। ਸਾਨੂੰ ਇਹ ਸਾਰਿਆਂ ਨੂੰ ਸਵੀਕਾਰਨਾ ਪਊ। ਜਦੋਂ ਵੀ ਕੋਈ ਤੱਤਾ ਠੰਡਾ ਟਾਈਮ ਆਇਆ, ਪੰਜਾਬ ਪੁਲਿਸ ਨੇ ਆਪਦੀਆਂ ਸ਼ਹੀਦੀਆਂ ਦੇ ਨਾਲ ਇਸ ਪੰਜਾਬ ਦੇ ਵਿੱਚ ਜਿਹੜੀ ਹੈ ਠੰਡੀ ਹਵਾ ਵਗਣ ਲਾਈ ਹੈ, ਲੋਕਾਂ ਨੂੰ ਸੁੱਖ ਦਾ ਸਾਹ ਲੈਣ ਲਾਇਆ। ਠੀਕ ਹੈ, ਸਾਡੇ ਸ਼ਹੀਦ ਦੇ ਪਰਿਵਾਰ ਦੇ ਨਾਲ ਸਾਡੀ ਸਾਰੇ ਪੰਜਾਬੀਆਂ ਦੀ ਸਾਂਤਵਨਾ ਤੇ ਉਸ ਸ਼ਹੀਦ ਨੂੰ ਅਸੀਂ ਨਮਨ ਕਰਦੇ ਹਾਂ। ਤੁਸੀਂ ਦੇਖੋ, ਗੱਲ ਆਉਂਦੀ ਹੈ ਕਿ ਇੰਨੇ ਹੌਸਲੇ ਬੁਲੰਦ, ਹਾਂਜੀ, ਇੰਨੇ ਹੌਸਲੇ ਬੁਲੰਦ। ਤੁਸੀਂ ਦੇਖੋਗੇ ਢੱਲਾ ਸਾਹਿਬ, ਜਦੋਂ ਦਾ ਵੈਸੇ ਤਾਂ ਇਹ MP election ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਦੀ ਸੀਪ ਲੱਗੀ ਹੈ, ਜਦੋਂ ਦੀ ਕਰਾਰੀ ਹਾਰ ਆਮ ਆਦਮੀ ਪਾਰਟੀ ਨੂੰ, ਪੂਰੇ ਦੇਸ਼ ਭਰ 'ਚ ਤਾਂ ਇੱਕ ਅਲੱਗ ਮਾਹੌਲ ਹੈ, ਇਹਨਾਂ ਦਾ ਕੋਈ ਅਸਤਿਤਵ ਹੈ ਹੀ ਨਹੀਂ ਸੀਗਾ, ਪਰ ਪੰਜਾਬ ਦੇ ਵਿੱਚ ਵੀ ਜਦੋਂ ਇਹਨਾਂ ਦੀ ਬੁਰਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਇਹਨਾਂ ਹਾਲਾਤਾਂ ਦਾ, ਉਸ ਤੋਂ ਬਾਅਦ ਇਹਨਾਂ ਨੇ ਆਪਦੇ MLAਆਂ ਨੂੰ, ਆਪਦੇ ਵਰਕਰਾਂ ਨੂੰ ਜ਼ਰੂਰਤ ਤੋਂ ਜ਼ਿਆਦਾ ਪਾਵਰਾਂ ਦੇ ਦਿੱਤੀਆਂ, ਜਿਹਦਾ ਖਮਿਆਜਾ ਸਾਨੂੰ ਅਸੀਂ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ, ਖਾਸ ਕਰ ਬਠਿੰਡਾ ਤੇ ਜੈਤੋ ਏਰੀਏ ਦੇ ਵਿੱਚ ਦੇਖਣਾ ਪਿਆ। ਬਠਿੰਡਾ ਭੁੱਚੋ ਏਰੀਏ ਦੇ ਵਿੱਚ ਤੇ ਤੁਹਾਡੇ ਫਰੀਦਕੋਟ ਦੇ ਜੈਤੋ ਏਰੀਏ ਦੇ ਵਿੱਚ, ਠੀਕ ਹੈ ਜੀ, ਜੋ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਠੀਕ ਹੈ, ਜੋ MLA ਦੇ ਉੱਤੇ ਗੰਭੀਰ ਦੋਸ਼ ਲੱਗੇ, ਜੋ ਆਮ ਆਦਮੀ ਪਾਰਟੀ ਦੇ ਸਪੋਰਟਰਾਂ ਤੇ ਐਲੀਗੇਸ਼ਨ ਲੱਗੇ, ਉਹਦੇ ਨਾਲ ਪੰਜਾਬ ਦਾ ਸਿਰ ਨੀਵਾਂ ਹੋ ਗਿਆ, ਹਰ ਪੰਜਾਬੀ ਦਾ ਸਿਰ ਨਿਵ ਗਿਆ ਵੀ ਯਾਰ ਆਹ ਗੁੰਡਾਗਰਦੀ, ਆਹ ਗੁੰਡਾਗਰਦੀ ਦਾ ਨੰਗਾ ਨਾਚ ਤੇ ਪੁਲਿਸ ਦੇ ਜਿੱਥੇ ਹੱਥ ਬੰਨ੍ਹ ਦਿੱਤੇ ਗਏ, ਪੁਲਿਸ ਲਾਚਾਰ ਹੋਈ ਖੜੀ ਸੀ। ਉਹੀ ਕੁਛ ਜਿਹੜਾ ਹੋਇਆ ਹੁਣ ਮੰਨ ਕੇ ਚਲੋ ਤੁਸੀਂ ਮਾਝੇ ਦੀ ਧਰਤੀ ਤੇ ਤਰਨ ਤਾਰਨ ਏਰੀਏ ਦੇ ਵਿੱਚ ਜਿਹੜਾ ਕੁਛ ਹੋਇਆ, ਇੱਕ ਮਤਲਬ ਸਬ ਇੰਸਪੈਕਟਰ ਦੀ ਉਸੇ ਦੀ ਪਿਸਤੌਲ ਖੋਹ ਕੇ ਉਹਦੇ ਫੈਰ ਮਾਰ ਦੇਣਾ ਤੇ ਉਹਦਾ ਉੱਥੋਂ ਸਹੀ ਸਲਾਮਤ ਲੰਘ ਜਾਣਾ, ਕਿੰਨਾ ਚੀਜ਼ਾਂ ਵੱਲ ਇਸ਼ਾਰੇ ਕਰਦਾ? ਕੀ ਅਸੀਂ ਸਾਡੀ ਪੁਲਿਸ ਦੇ ਹੱਥ ਇੰਨੇ ਬੰਨ੍ਹ ਦਾਂਗੇ? ਦੇਖੋ, ਪੁਲਿਸ ਜਿਹੜਾ ਸਿਸਟਮ ਚਲਾਉਣਾ ਪੁਲਿਸ ਨਹੀਂ ਚਲਾਉਣਾ ਨਾ, ਜਿਹੜਾ ਗੈਂਗਸਟਰਾਂ ਨੂੰ, ਅੱਤਵਾਦੀਆਂ ਨੂੰ ਕਾਬੂ ਕਰਨਾ ਉਹ ਪੁਲਿਸ ਨਹੀਂ ਕਰਨਾ, ਪਰ ਜਿਹੜੇ ਇਹ ਪੋਲੀਟੀਕਲ ਪਾਰਟੀਆਂ ਦੀ ਸ਼ਹਿ ਦੇ ਉੱਤੇ ਜਿਹੜੇ ਇਹ ਵਰਕਰ ਗੁੰਡਿਆਂ ਦਾ ਰੂਪ ਲੈ ਲੈਂਦੇ ਆ, ਗੈਂਗਸਟਰਾਂ ਦਾ ਰੂਪ ਲੈ ਲੈਂਦੇ ਆ, ਇਹਨਾਂ ਨੂੰ ਨਕੇਲ ਕਿਵੇਂ ਪਊਗੀ ਜੇ ਐਈਂ ਹੱਥ ਬੰਨ੍ਹ ਦਿੱਤੇ ਜਾਣਗੇ? ਤੁਹਾਡਾ ਮਨ ਮੰਨਦਾ ਕਿ ਜਦੋਂ ਪੁਲਿਸ ਦੀ ਘੇਰਾਬੰਦੀ ਹੋਵੇ, ਪੁਲਿਸ ਮੌਕੇ 'ਤੇ ਪਹੁੰਚੀ ਹੋਵੇ, DSP ਇੱਕ ਮੌਜੂਦ ਹੋਵੇ, ਇੱਕ SHO ਮੌਜੂਦ ਹੋਵੇ, ਇੱਕ ਸਬ ਇੰਸਪੈਕਟਰ ਦੇ ਗੋਲੀ ਮਾਰ ਕੇ ਤੇ ਬੰਦਾ ਸੁੱਕਾ ਉਵੇਂ ਲੰਘ ਗਿਆ, ਤੁਹਾਨੂੰ ਕੀ ਹਾਲਾਤ ਲੱਗਦੇ ਆ? ਕਿਹੋ ਜਿਹਾ ਪ੍ਰੈਸ਼ਰ ਹੋਣਾ ਇਹ ਪੁਲਿਸ ਦੇ ਉੱਤੇ?
ਹਾਲਾਂਕਿ ਮੈਂ ਇਸ ਗੱਲ ਤੋਂ ਬਹੁਤ ਹੈਰਾਨ ਆ। ਤੁਸੀਂ ਦੇਖੋ, ਅੱਜ ਤੱਕ ਹਮੇਸ਼ਾ ਇਹੀ ਹੋਇਆ, ਜਦੋਂ ਪੁਲਿਸ ਦੇ ਆਪਦੇ ਤੇ ਆਈਏ, ਪੁਲਿਸ ਨੇ ਕਦੇ ਕਿਸੇ ਨੂੰ ਬਖਸ਼ਿਆ ਨਹੀਂ, ਚਾਹੇ ਉਹਨਾਂ ਨੂੰ ਫਿਰ ਸੀਐਮ ਨਾਲ ਸਿੱਧਾ ਹੋਣਾ ਪੈ ਜੇ, ਚਾਹੇ ਜਿਹੜਾ ਕੋਈ ਐਮਐਲਏ ਮੰਤਰੀ ਸਪੋਰਟ ਕਰਦਾ ਉਹਦੇ ਨਾਲ ਸਿੱਧਾ ਹੋਣਾ ਪੈ ਜੇ।
ਜੀ।
ਪਰ ਇੱਕ ਆਪਦਾ ਯਾਰ ਅਸੀਂ ਸਬ ਇੰਸਪੈਕਟਰ ਮਰਵਾ ਲਿਆ, ਇਦੂ ਵੱਧ ਪੁਲਿਸ ਦੇ ਮੈਨੂੰ ਲੱਗਦਾ ਲਾਚਾਰਤਾ ਜਿਹੜੀ ਆ ਸਾਡੇ ਸਾਹਮਣੇ ਆ ਨਹੀਂ ਸਕਦੀ। ਠੀਕ ਹੈ।
ਅੱਛਾ, ਤੇ ਸਵਾਲ ਖੜੇ ਹੁੰਦੇ ਆ ਜਿਹੜੇ ਉਹ ਇਹ ਹੈ ਕਿ ਅਕਸਰ ਆਪਾਂ ਦੇਖਦੇ ਹਾਂ ਕਿ ਪਹਿਲਾਂ ਤਾਂ ਪਿਸਤੌਲ ਖੋਹਣਾ, ਉਸ ਤੋਂ ਬਾਅਦ ਗੋਲੀ ਮਾਰਨੀ, ਪਰ ਉੱਥੇ ਕਹਿੰਦੇ ਮੌਕੇ ਤੇ ਮੌਜੂਦ ਸੀਗੇ DSP, ਕਹਿੰਦੇ ਬਾਡੀ ਬਿਲਡਰ ਕਿਹਾ ਜਾਂਦਾ ਉਹਨਾਂ ਨੂੰ। ਹਾਂ।
ਢੱਲਾ ਸਾਹਿਬ, ਮਾੜੇ ਬੰਦੇ ਦੇ ਲੱਕ ਜਿੰਨਾ ਤਾਂ ਅਤੁਲ ਸੋਨੀ ਦਾ ਡੌਲਾ,
ਹੂੰ ਜੀ
ਠੀਕ ਹੈ ਜੀ। ਜਿਹੜੇ ਇਹ ਸਾਡੇ DSP ਸਾਹਿਬ ਨੇ, ਮਤਲਬ ਇੱਕ ਹੋਵੇ ਨਾ ਕੋਈ ਬੰਦਾ ਬਿਮਾਰ ਹੈ, ਕੋਈ ਬੰਦਾ ਠੀਕ ਹੈ ਟੈਸਟ ਕਲੀਅਰ ਕਰਕੇ ਆ ਗਿਆ ਪਰ ਫਿਜ਼ੀਕਲੀ ਉਹਨਾਂ ਸਟਰੋਂਗ ਨਹੀਂ, ਇੱਕ ਬੰਦਾ ਅੱਜ ਵੀ ਮਤਲਬ ਉਹ ਰੋਲ ਮਾਡਲ ਹੈ ਕਈਆਂ ਦਾ, ਉਹਦੀ ਫਿਟਨੈਸ, ਉਹਦਾ ਸਾਰਾ ਕੁਛ ਠੀਕ ਹੈ, ਉਹਦੀ ਹਾਜ਼ਰੀ ਦੇ ਵਿੱਚ, ਠੀਕ ਹੈ।
ਜੀ
ਇੱਕ ਤਾਂ ਹੁੰਦਾ ਬੰਦੇ ਨੇ ਕੱਢਿਆ ਤੇ ਬੰਦੇ ਨੇ ਪਿਸਤੌਲ ਚੋਂ, ਰਿਵਾਲਵਰ ਚੋਂ ਗੋਲੀ ਚਲਾਤੀ, ਗੋਲੀ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ।
ਜੀ
ਜੇ ਤੁਸੀਂ ਕਹੋ ਕੋਈ ਪੁਲਿਸ ਸ਼ਕਤੀਮਾਨ ਨਹੀਂ ਹੈਗੀ ਜਿਹੜੀ ਗੋਲੀ ਅੱਗੇ ਉੱਡ ਕੇ ਮੂਹਰੇ ਆ ਜਾਊਗੀ, ਠੀਕ ਹੈ। ਉਹਦੇ ਗੋਲੀ ਪੁਲਿਸ ਦਾ ਦੇਖੋ ਜੱਫੋ ਜੱਫੀ ਹੋਇਆ ਸਬ ਇੰਸਪੈਕਟਰ ਤੋਂ, ਉਹਦਾ ਪਿਸਤੌਲ ਖੋਹ ਕੇ ਉਹਦੀ ਗੋਲੀ ਮਾਰੀ, ਬਾਕੀ ਉੱਥੇ ਕੀ ਕਰ ਰਹੇ ਸੀ? ਮਤਲਬ ਜਿਹੜੇ ਅਤੁਲ ਸੋਨੀ ਵਰਗੇ ਹੈ, DSP ਖੜਾ ਸੀ ਉੱਥੇ, SHO ਖੜਾ ਸੀ, ਇਹ ਕਰ ਕੀ ਰਹੇ ਸੀ? ਅਸੀਂ ਉਹਦਾ ਕੋਈ ਨੁਕਸਾਨ ਨਹੀਂ ਕਰ ਸਕਦੇ ਸੀ ਬੰਦੇ ਦਾ, ਤੁਹਾਡੇ 'ਤੇ ਪ੍ਰੈਸ਼ਰ ਹੋਣਾ ਯਾਰ, ਅਸੀਂ ਪਰ ਆਪਦੇ ਸਬ ਇੰਸਪੈਕਟਰ ਨੂੰ ਨਹੀਂ ਬਚਾ ਪਾਏ। ਸਾਡੀ ਜਿਹੜੀ ਕਾਨੂੰਨ ਵਿਵਸਥਾ ਕਿੰਨਾ ਹੱਥਾਂ ਦੇ ਵਿੱਚ ਹੈ? ਇਹ ਬੜੇ ਮਤਲਬ ਸਵਾਲੀਆ ਜਿਹੜੇ ਉਹ ਖੜੇ ਹੁੰਦੇ ਆ, ਇਹ ਗੱਲ ਕਿੱਧਰ ਨੂੰ ਗਈ ਤੁਸੀਂ ਦੇਖੋ।
ਜੀ
ਮਤਲਬ ਇੱਕ ਫਿਜ਼ੀਕਲੀ ਫਿੱਟ ਬੰਦਾ ਯਾਰ, ਐਕਟਿਵ ਬੰਦਾ ਕੋਲੇ ਖੜਾ ਹੋਵੇ, ਇੱਕ SHO ਕੋਲੇ ਖੜਾ ਹੋਵੇ, ਮਤਲਬ ਇਹ ਹੋਇਆ, ਇਹ ਕਿਵੇਂ, ਇਹ ਘਟਨਾ ਕਿਵੇਂ ਵਾਪਰੀ? ਮਤਲਬ ਤੁਸੀਂ ਤਾਂ ਕਹਿੰਦੇ ਹੋ ਵੀ ਇਹ ਗੋਲੀ ਚੱਲ ਗਈ, ਸਬ ਇੰਸਪੈਕਟਰ ਮਰ ਗਿਆ, ਸਾਡਾ ਸਬ ਇੰਸਪੈਕਟਰ ਇੱਕ ਸ਼ਹੀਦ ਹੋ ਗਿਆ, ਠੀਕ ਹੈ, ਪਰ ਕਿੰਨਾ ਬੰਦਿਆਂ ਦੀ ਹਾਜ਼ਰੀ 'ਚ ਹੋਇਆ? ਇਹੋ ਜਿਹੇ ਕੀ ਹਾਲਾਤ ਬਣ ਗਏ ਯਾਰ ਵੀ ਅਸੀਂ ਉਹਦਾ ਕੁਛ ਕਰ ਨਹੀਂ ਸਕੇ। ਮਤਲਬ ਇਹ ਚੀਜ਼ਾਂ ਬਹੁਤ ਹੀ ਮੁੱਦਾ ਗੰਭੀਰ ਹੈ। ਇਹਦੇ ਉੱਤੇ ਅੱਜ ਸਾਡੇ ਪੁਲਿਸ ਅਫਸਰ ਸਾਹਿਬਾਨਾਂ ਨੂੰ, ਸਾਡੇ ਲੀਡਰਾਂ ਨੂੰ, ਸਾਡੇ ਆਮ ਪੰਜਾਬੀਆਂ ਨੂੰ ਸਾਨੂੰ ਸੋਚਣ ਦੀ ਲੋੜ ਹੈ। ਜੇ ਪੁਲਿਸ ਦੇ ਇੰਨੇ ਹੱਥ ਬੰਨ੍ਹ ਦਿੱਤੇ ਜਾਣਗੇ, ਪੁਲਿਸ ਇੰਨੀ ਮਜਬੂਰ ਹੋ ਜੂ ਕਿ ਕੋਈ ਸਰਪੰਚ, ਪੰਚ, ਕੋਈ ਪੋਲੀਟੀਕਲ ਪਾਰਟੀ ਦਾ ਬੰਦਾ ਜਾਂ ਕੋਈ ਪੋਲੀਟੀਕਲ ਸ਼ਹਿ ਵਾਲਾ ਗੈਂਗਸਟਰ ਉੱਠ ਕੇ ਆ ਕੇ ਸਾਡੀ ਪੁਲਿਸ 'ਤੇ ਗੋਲੀਆਂ ਚਲਾਊਗਾ, ਤਾਂ ਇਹ ਤਾਂ ਬਰਦਾਸ਼ਤਯੋਗ ਨਹੀਂ ਹੋਣਾ ਚਾਹੀਦਾ ਯਾਰ।
ਅੱਛਾ, ਵੱਡੀ ਗੱਲ ਉੱਥੇ ਇਹ ਆ ਕਹਿੰਦੇ ਕਿ ਕਾਰਵਾਈ ਕਰਨਾ ਤਾਂ ਠੀਕ ਆ, ਪਰ ਮੌਕੇ ਤੋਂ ਫਰਾਰ ਹੋ ਗਏ ਦੋਸ਼ੀ, ਕਹਿੰਦੇ ਕਿ ਫਰਾਰ ਹੋਣਾ ਇਹ ਵੱਡੀ ਗੱਲ ਉੱਠ ਰਹੀ ਹੈ।
ਮੈਂ ਉਹੀ ਤੁਹਾਨੂੰ ਕਹੀ ਜਾਂਦਾ ਨਾ ਜੀ, ਦੇਖੋ ਪਹਿਲਾਂ ਤਾਂ ਅਸਲਾ ਉਹਦਾ ਆਪਦਾ ਨਹੀਂ ਸੀ, ਉਹਨੇ ਪੁਲਿਸ ਦਾ ਅਸਲਾ ਖੋਹਿਆ, ਉਹਦੇ ਨਾਲ ਹੱਥੋਂ ਪਾਈ ਹੋਇਆ, ਉਹ ਅਸਲੇ ਦੇ ਵਿੱਚੋਂ ਮਤਲਬ ਉਹਨੇ ਪੁਲਿਸ ਵਾਲੇ ਦੇ ਸਾਡੇ ਦੇ ਫੈਰ ਮਾਰਿਆ, ਫਿਰ ਉੱਥੋਂ ਭੱਜ ਵੀ ਗਿਆ।
ਹਾਂ, ਕਿ ਫੜੇ ਨਹੀਂ ਗਏ ਉਹ। ਜੀ
ਮੈਂ ਇਹੀ ਕਹਿ ਰਿਹਾ ਨਾ ਵੀ ਫਿਜ਼ੀਕਲ ਫਿੱਟ ਬੰਦੇ ਪੂਰੇ ਨਾਲ ਹੋਣ। ਉਹ ਪ੍ਰਭਜੀਤ ਸਿੰਘ ਜਿਹੜੇ SHO ਨੇ, ਉਹ ਇੰਸਪੈਕਟਰ ਲੈਵਲ ਦਾ ਮੁੰਡਾ, ਉਹ ਮੰਨ ਕੇ ਚਲੋ ਵੱਧ ਤੋਂ ਵੱਧ 14 ਨਹੀਂ ਤਾਂ 16 ਬੈਚ ਦਾ ਹੋਊਗਾ, 17 ਦਾ ਹੋਊਗਾ, ਠੀਕ ਹੈ। ਤੁਸੀਂ ਦੇਖੋ ਵੀ ਵੱਧ ਤੋਂ ਵੱਧ ਉਹਦੀ ਉਮਰ 35-36 ਸਾਲ ਉਹਦੀ ਉਮਰ ਹੋਊਗੀ। ਇਹ ਨਹੀਂ ਕੋਈ ਜਿਵੇਂ ਆਪਣੇ ਆਪਾਂ ਕਹਿੰਦੇ ਨੇ ਨਾ ਕਈ ਹੁਣ ਜਿਵੇਂ PCR ਦੇ ਉੱਤੇ ਬੰਦਿਆਂ ਦੀ ਜਿਵੇਂ ਡਿਊਟੀ ਲਾ ਦਿੰਦੇ ਆ ਕਈ ਆ, ਜਿਵੇਂ ਕੋਈ ਬਿਮਾਰ ਬੰਦਾ ਹੁੰਦਾ ਹੈਲਦੀ ਨਹੀਂ, ਯਾਰ ਫਿੱਟ ਬੰਦੇ ਸੀ ਪੂਰੇ, ਸਾਰਾ ਕੁਝ ਸੀ। ਇੱਥੇ ਤਾਂ ਮੈਨੂੰ ਪੁਲਿਸ ਦੀ ਨਾਕਾਮੀ ਇਸ ਤਰ੍ਹਾਂ ਨਹੀਂ ਸਾਹਮਣੇ ਆ ਰਹੀ, ਪੁਲਿਸ ਦੀ ਲਾਚਾਰੀ ਸਾਹਮਣੇ ਆ ਰਹੀ ਹੈ ਮੇਰੇ ਤਾਂ। ਇਹ ਨਹੀਂ ਆਪਾਂ ਕਹਿ ਦਈਏ ਵੀ ਪੁਲਿਸ ਦੇ ਐਫਰਟਸ 'ਚ ਕੋਈ ਕਮੀ ਹੋਊਗੀ ਜਾਂ ਪੁਲਿਸ ਦੇ ਹੱਥ ਬੰਨੇ ਵੀ ਸੀ ਯਾਰ। ਜਿਹੜੀ ਇੰਨੀ ਪੁਲਿਸ ਐਕਟਿਵ ਹੈ, ਤੁਸੀਂ ਦੇਖੋ ਪਿਛਲੇ ਸਾਲ, ਇਹ ਲਗਭਗ ਸਾਲ ਸਵਾ ਸਾਲ ਤੋਂ ਹਰੇਕ ਮਹੀਨੇ 2 ਤੋਂ 4 ਐਨਕਾਊਂਟਰ ਕਰ ਰਹੀ ਹੈ ਪੁਲਿਸ। ਕਰ ਵੀ ਕਿਹਦੇ ਰਹੀ ਆ? ਬੰਦੇ ਨੂੰ ਚੁਕਾਉਣ ਜਾਂਦੀ ਹੈ, ਦੇਖੋ ਬੰਦੇ ਤੋਂ ਰਿਕਵਰੀ ਕਰਨ ਜਾਂਦੀ ਹੈ, ਉੱਥੋਂ ਬੰਦਾ ਜਿਹੜਾ ਉਹ ਅਸਲਾ ਇਹਨਾਂ ਨੂੰ ਚੱਕਣ ਗਿਆ ਹੁੰਦਾ, ਠੀਕ ਹੈ, ਉਹੀ ਚੱਕ ਕੇ ਇਹਨਾਂ ਦੇ ਮਾਰਦਾ। ਪੁਲਿਸ ਇੰਨੀ ਐਕਟਿਵ ਹੁੰਦੀ ਹੈ, ਇਹਨੂੰ ਝਰੀਟ ਨਹੀਂ ਆਉਂਦੀ। ਹਾਂਜੀ, ਤੇ ਉਹੀ ਪੁਲਿਸ ਦੇ ਅੱਜ ਸਬ ਇੰਸਪੈਕਟਰ ਦਾ ਸਾਡੇ ਦਾ ਯਾਰ ਮਤਲਬ ਬੰਦੇ ਨੇ ਜੱਫੋ ਜੱਫੀ ਹੋ ਕੇ ਮੌਜੂਦਾ ਅਫਸਰਾਂ ਦੀ ਹਾਜ਼ਰੀ ਵਿੱਚ ਗੋਲੀ ਮਾਰ ਕੇ ਕਤਲ ਕਰਤਾ ਯਾਰ, ਸ਼ਹੀਦ ਕਰਤਾ ਸਾਡਾ ਪੁਲਿਸ ਅਫਸਰ। ਜਾਂ ਤਾਂ ਜਿਹੜੇ ਐਨਕਾਊਂਟਰ ਹੋ ਰਹੇ ਆ ਉਹ ਝੂਠੇ ਆ, ਜਾਂ ਇਹ ਘਟਨਾ ਨੂੰ ਸਾਨੂੰ ਅੱਜ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਆ। ਇਹ ਬਹੁਤ ਸੈਂਸਿਟਿਵ ਇਸ਼ੂ ਹੈ, ਇਹਦੇ ਉੱਤੇ ਇਹ ਇੱਕ ਅੱਜ ਸਾਨੂੰ ਵਾਕਈ ਪੁਲਿਸ ਦੇ ਨਾਲ ਖੜ੍ਹੇ ਹੋਣ ਦੀ ਲੋੜ ਹੈ। ਅਸੀਂ ਪੁਲਿਸ ਦੇ ਨਾਲ ਖੜ੍ਹੇ ਹਾਂ, ਪੁਲਿਸ ਨੂੰ ਇੰਨਾ ਮਜਬੂਰ ਹੋਣ ਦੀ ਨਹੀਂ ਲੋੜ। ਜੇ ਤੁਸੀਂ ਸਾਡੀ ਪੁਲਿਸ ਨੂੰ ਇੰਨਾ ਮਜਬੂਰ ਕਰ ਦੋਗੇ, ਲਾਚਾਰ ਕਰ ਦੋਗੇ, ਤਾਂ ਇਹ ਪੰਜਾਬ ਦੇ ਲਈ ਖਤਰੇ ਦੀ ਘੰਟੀ ਹੈ। ਇਹ ਜਿਹੜੇ ਅਸੀਂ ਪੰਜਾਬ ਦੇ ਵਿੱਚ ਵੱਸਦੇ ਹਾਂ, ਪੰਜਾਬੀ ਜਿਹੜੇ ਵੀ ਇੱਥੇ ਪੰਜਾਬ ਦੇ ਵਿੱਚ ਰਹਿ ਰਿਹਾ ਬੰਦਾ, ਇਹ ਉਹਦੇ ਲਈ ਖਤਰੇ ਦੀ ਘੰਟੀ ਹੈ।
ਜੀ,
ਇਹਦੇ 'ਤੇ ਬਹੁਤ ਗਹਿਨ ਮੰਥਨ ਹੋਣ ਦੀ ਲੋੜ ਹੈ, ਬਹੁਤ ਸਾਨੂੰ ਚਰਚਾ ਕਰਨ ਦੀ ਲੋੜ ਹੈ ਇਹਦੇ ਉੱਤੇ।
ਉੱਥੇ ਵੱਡੀ ਗੱਲ ਹੁਣ ਇੱਕ ਇਹ ਹੋਰ ਸਾਹਮਣੇ ਆਈ ਹੈ, ਕਹਿੰਦੇ ਕਿ ਜਿਹੜਾ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਦਾ ਸਮਰਥਕ ਹੈ, ਜਿਹਨੇ ਗੋਲੀ ਮਾਰੀ ਹੈ ਉਹ ਆਮ ਆਦਮੀ ਪਾਰਟੀ ਦਾ। ਕਹਿੰਦੇ ਕਿ ਕੀ ਲੱਗਦਾ ਫਿਰ ਵੀ ਆਮ ਆਦਮੀ ਪਾਰਟੀ ਦੇ ਸਰਪੰਚਾਂ ਕੋਲ ਇੰਨੀ ਪਾਵਰ ਹੈ ਕਿ ਪੁਲਿਸ ਨੂੰ ਗੋਲੀਆਂ ਮਾਰਨ?
ਢੱਲਾ ਸਾਹਿਬ, ਤੁਸੀਂ ਸੱਚ ਮੰਨੋ, ਮਤਲਬ ਨਾ ਆਪਾਂ ਦੇਖੋ ਤੁਹਾਨੂੰ ਪਤਾ ਵੀ ਜਿੱਥੇ ਨੁਕਸ ਹੈ ਨੁਕਸ ਵੀ ਕੱਢਦੇ ਹਾਂ, ਸਾਰਾ ਕੁਛ ਕਰਦੇ ਹਾਂ, ਪਰ ਇੰਨੇ ਅੱਛੇ ਅੱਛੇ ਪੁਲਿਸ ਅਫਸਰ ਪਏ ਆ, ਠੀਕ ਹੈ, ਜਿਹਨਾਂ ਦੀ ਤੁਸੀਂ ਦਿਲੋਂ ਰਿਸਪੈਕਟ ਕਰਦੇ ਹੋ, ਜਦੋਂ ਉਹਨਾਂ ਦੇ ਕਿਰਦਾਰ ਬਾਰੇ ਜਾਣਦੇ ਹੋ, ਜਦੋਂ ਉਹਨਾਂ ਦਾ ਜਿਹੜਾ ਉਹ ਸਮਾਜ ਨੂੰ ਜਿਵੇਂ ਸਮਰਪਿਤ ਨੇ, ਆਪਦੇ ਡਿਪਾਰਟਮੈਂਟ ਨੂੰ ਸਮਰਪਿਤ ਨੇ, ਜੋ ਉਹਨਾਂ ਦਾ ਵਰਕਿੰਗ ਸਟਾਈਲ ਹੈ ਉਹਦੀ ਬੜੀ ਆਪਾਂ ਇੱਜ਼ਤ ਕਰਦੇ ਹਾਂ ਜਿਹੜੇ ਅੱਛੇ ਬੰਦੇ ਆ, ਹੈ ਨਾ।
ਜੀ। ਜੀ।
ਪਰ ਉਹ ਅੱਛੇ ਬੰਦਿਆਂ ਨੂੰ ਮੈਂ ਇੰਨਾ ਮਜਬੂਰ ਹੁੰਦੇ ਦੇਖਿਆ। ਮੈਂ ਤਾਂ ਤਾਂ ਹੀ ਕਿਹਾ ਸੀ ਜਿਹੜੇ ਥਾਣੇ ਹੈ, ਠੀਕ ਹੈ, ਜਿਹੜੇ ਸਾਡੇ ਚੌਂਕੀਆਂ ਨੇ, ਜਿੱਥੇ ਪੁਲਿਸ ਦੇ ਸੰਬੰਧਿਤ ਕੋਈ ਕੰਮ ਹੈ ਯਾਰ, ਉੱਥੇ ਤੁਸੀਂ ਨਾ ਜਿਹੜਾ ਅਸੀਂ ਕਹਿੰਦੇ ਵੀ ਗੈਂਗਸਟਰਾਂ, ਪੁਲਿਸ ਗੈਂਗਸਟਰਾਂ ਨਾਲੋਂ ਵੱਡੀ ਗੈਂਗਸਟਰ ਹੈ, ਹੈ ਨਾ, ਬਦਮਾਸ਼ ਹੈ ਪੁਲਿਸ ਵੱਡੀ। ਇਹ ਲੁਧਿਆਣਾ CP ਨੇ ਸਟੇਟਮੈਂਟ ਵੀ ਦਿੱਤੀ ਸੀ। ਮੈਂ ਉੱਥੇ ਇੱਕ ਗੱਲ ਕਹੀ ਸੀ, ਯਾਰ ਤੁਸੀਂ ਥਾਣਿਆਂ ਦਫ਼ਤਰਾਂ ਦੇ ਵਿੱਚ ਪੁਲਿਸ ਦੇ ਵਿੱਚ ਪਰ ਇੱਕ ਗੱਲ ਲਿਖ ਕੇ ਲਾ ਦਿਓ ਬਾਹਰ ਕੀ ਇਹ ਉਹਨਾਂ ਗੈਂਗਸਟਰਾਂ ਬਦਮਾਸ਼ਾਂ ਲਈ ਪੁਲਿਸ ਬਦਮਾਸ਼ ਹੈ ਜਿਨ੍ਹਾਂ ਨੂੰ ਕੋਈ ਪੋਲੀਟੀਕਲ ਸਪੋਰਟ ਹੈ ਨਹੀਂ? ਜਿਨ੍ਹਾਂ ਨੂੰ ਪੋਲੀਟੀਕਲ ਸਪੋਰਟ ਹੈ ਉਹਨਾਂ ਨੂੰ ਤਾਂ ਅਸੀਂ ਨਾਲ ਕੁਰਸੀਆਂ ਤੇ ਬਹਾਲਾਂਗੇ, ਚਾਹੇ ਜਿੱਡਾ ਮਰਜ਼ੀ ਵੱਡਾ ਕ੍ਰਿਮੀਨਲ ਹੋਵੇ। ਇਹਨਾਂ ਨੂੰ ਬਾਹਰ ਬੋਰਡ ਲਾ ਦੇਣੇ ਚਾਹੀਦੇ ਆ, ਜੇ ਤੁਹਾਡੇ ਕੋਲ ਮੌਜੂਦਾ ਸਰਕਾਰ ਦੀ ਸ਼ਹਿ ਹੈ ਤਾਂ ਤੁਸੀਂ ਜਿੱਡੇ ਮਰਜ਼ੀ ਵੱਡੇ ਗੈਂਗਸਟਰ ਹੋ, ਕ੍ਰਿਮੀਨਲ ਹੋ, ਤੁਹਾਡੇ ਲਈ ਤੁਹਾਡੇ ਸਵਾਗਤ 'ਚ ਖੜ੍ਹੀ ਹੈ ਪੰਜਾਬ ਪੁਲਿਸ। ਇਹਨਾਂ ਨੇ ਇੰਨਾ ਮਜਬੂਰ ਕਰਤਾ ਪੁਲਿਸ ਨੂੰ, ਪੁਲਿਸ ਦੇ ਐਕਚੁਅਲ 'ਚ ਹੱਥ ਬੰਨੇ ਪਏ ਆ। ਤੁਸੀਂ ਮਤਲਬ ਕਈ ਘਟਨਾਵਾਂ ਜੇ ਮੈਂ ਤੁਹਾਨੂੰ ਦੱਸਾਂ, ਤੁਸੀਂ ਹੈਰਾਨੀ ਮੰਨ ਜਾਓਗੇ ਕਿ ਜਿਹੜੇ ਗੈਂਗਸਟਰ ਹੈ ਉਹਨਾਂ ਨੂੰ ਕਿਵੇਂ ਪੁਲਿਸ ਨੂੰ ਅਟੈਂਡ ਕਰਨ ਲਈ ਪੁਲਿਸ ਮਜਬੂਰ ਹੈ। ਪੁਲਿਸ ਦੇ ਹੱਥ ਖੜ੍ਹੇ ਆ ਉੱਥੇ, ਪੁਲਿਸ ਕਰੇ ਕੀ? ਉਹਨੂੰ MLA ਨੂੰ ਇਹਨਾਂ ਦੇ ਨੂੰ ਇੰਨੀਆਂ ਪਾਵਰਾਂ, ਇਹਨਾਂ ਦੇ ਮੰਤਰੀਆਂ ਨੂੰ ਇੰਨੀਆਂ ਪਾਵਰਾਂ, ਹੱਥ ਨੂੰ ਉਹਦੀ ਨਹੀਂ ਟਰਾਂਸਫਰ ਹੋ ਜਾਣੀ ਹੈ। ਮਤਲਬ ਚਾਹੇ ਔਰਤ ਨਾਲ ਕੋਈ ਧੱਕਾ, ਠੀਕ ਹੈ, ਚਾਹੇ ਕੋਈ ਕਿਸੇ ਦੀ ਜ਼ਮੀਨ ਦੱਬੀ ਜਾ ਰਹੀ ਹੈ, ਚਾਹੇ ਫਿਰੌਤੀਆਂ ਲਈਆਂ ਜਾ ਰਹੀਆਂ, ਠੀਕ ਹੈ, ਚਾਹੇ ਹੋਰ ਕੋਈ ਨਜਾਇਜ਼ ਕੰਮ ਕੀਤੇ ਜਾ ਰਹੇ ਆ। ਜਿੱਥੇ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਕਾਰ ਦਾ ਠੱਪਾ ਆ ਗਿਆ ਜਿਹੜੇ ਗੈਂਗਸਟਰ ਦੇ ਉੱਤੇ, ਪੁਲਿਸ ਦੇ ਉੱਤੇ ਹੱਥ ਬੰਨੇ ਆ। ਬਹੁਤ ਹਾਲਾਤ ਖਰਾਬ ਨੇ।
ਪਰ ਸਰਕਾਰ ਤੇ ਜੇ ਆਪਾਂ ਗੱਲ ਕਰੀਏ, ਸਰਕਾਰ ਲਗਾਤਾਰ ਗੱਲ ਕਰਦੀ ਹੈ ਕਿ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਅਸੀਂ ਬਹੁਤ ਸੁਧਾਰਿਆ, ਇਹ ਕੁਝ ਪਹਿਲਾਂ ਹੁੰਦਾ ਸੀ, ਪਰ ਆਹ ਕੁਝ ਪਹਿਲਾਂ ਕਦੇ ਦੇਖਿਆ ਤੁਹਾਡੇ ਹੁਣ ਤੱਕ?
ਆ ਹੱਥ ਬੰਨੇ ਜੀ। ਜੇ ਇਹਨੂੰ ਇਹ ਚੰਗਾ ਲਾਅ ਐਂਡ ਆਰਡਰ ਕਹਿੰਦੇ ਆ, ਕਹਿੰਦੇ ਸੁਧਾਰਿਆ, ਸਾਡੇ ਹੱਥ ਬੰਨੇ ਜੀ, ਸਾਨੂੰ ਨਹੀਂ ਇਹ ਚਾਹੀਦਾ। ਠੀਕ ਹੈ, ਸਾਨੂੰ ਤਾਂ ਤੁਸੀਂ ਜਿਹੜਾ ਫਿਰ ਤੁਹਾਡੀ ਨਜ਼ਰ 'ਚ ਗੁੰਡਾ ਰਾਜ ਹੈ, ਠੀਕ ਹੈ, ਸਾਨੂੰ ਉਹ ਦੇ ਦਿਓ। ਸਾਨੂੰ ਤੁਹਾਡਾ ਰਾਮ ਰਾਜ੍ਯ ਨਹੀਂ ਚਾਹੀਦਾ, ਸਾਨੂੰ ਇਹ ਰਾਮ ਰਾਜ੍ਯ ਇਹਨਾਂ ਦਾ ਨਹੀਂ ਚਾਹੀਦਾ। ਜਿਹੜਾ ਇਹ ਕਹਿ ਰਹੇ ਆ ਅਸੀਂ ਨਸ਼ੇ ਦੇ ਉੱਤੇ ਕਾਬੂ ਕਰ ਲਿਆ ਜਾਂ ਹੋਰ ਹੈ, ਯਾਰ ਮਤਲਬ ਤੁਸੀਂ ਦੇਖੋ ਪੁਲਿਸ ਕੰਮ ਕਰ ਰਹੀ ਹੈ, ਮੈਂ ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ ਵੀ ਜਿਹੜਾ ਕਈ ਚੀਜ਼ਾਂ 'ਤੇ ਕੰਮ ਹੋ ਰਿਹਾ, ਵਾਕਈ ਹੋ ਰਿਹਾ, ਹੈ ਨਾ, ਪਰ ਉਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਹੋ ਚੁੱਕੀਆਂ, ਠੀਕ ਹੈ, ਕਈ ਚੀਜ਼ਾਂ 'ਤੇ ਟਾਈਮ ਲੱਗੂਗਾ, ਠੀਕ ਹੈ, ਪਰ ਬਿਨਾਂ ਫਾਲਤੂ ਪ੍ਰੋਪੋਗੰਡਾ ਕਰਨਾ, ਅਸੀਂ 5000 ਪਰਚਾ ਦਿੱਤਾ, ਅਸੀਂ 8500 ਬੰਦਾ ਫੜ ਲਿਆ ਜੀ, ਅਸੀਂ ਫਲਾਨੇ ਗੈਂਗਸਟਰ ਠੋਕਤੇ ਸੀ, ਅਸੀਂ ਫਲਾਨੇ ਦਾ ਐਨਕਾਊਂਟਰ ਕਰਤਾ ਜੀ, ਇਹ ਚੀਜ਼ਾਂ ਵਿੱਚ ਕੁਛ ਨਹੀਂ ਪਿਆ। ਇਹ ਨਿਰੇ ਡਰਾਮੇ ਹੈ, ਇਹ ਅੱਖਾਂ ਪੂੰਝੀਆਂ ਜਾ ਰਹੀਆਂ ਲੋਕਾਂ ਦੀਆਂ। ਇਹ ਕੁਛ ਨਹੀਂ ਇਹਦੇ ਚੋਂ ਗੱਲ ਚੋਂ ਨਿਕਲ ਪਾਉਣ ਕੱਢਣ ਪਾਉਣ ਨੂੰ। ਤੁਸੀਂ ਦੇਖਿਓ ਪੰਜਾਬ ਦੇ ਹਾਲਾਤ ਆ ਜਿਹੜੇ ਦਿਨ ਬ ਦਿਨ ਵਿਗੜਦੇ ਜਾ ਰਹੇ ਆ। ਇਸ ਤੋਂ ਦੇਖੋ ਇੱਥੇ ਇੱਕ ਤੁਹਾਨੂੰ ਜੇ ਧਿਆਨ ਹੋਵੇ, ਛੋਟੇ ਹੁੰਦੇ ਇੱਕ ਗੇਮ ਖੇਡਦੇ ਹੁੰਦੇ ਸੀ, ਮਤਲਬ ਜਿਵੇਂ ਪਿੱਠੂ ਕਰਮ ਹੋ ਗਿਆ, ਬਾਂਦਰ ਕਿੱਲਾ ਹੋ ਗਿਆ, ਢੂਈ ਕੁੱਟ ਹੋ ਗਿਆ, ਹੈ ਨਾ, ਉਹਦੇ ਵਿੱਚ ਬੋਲ ਮਾਰਦੇ ਹੁੰਦੇ ਸੀ ਇੱਕ ਦੂਜੇ ਦੇ, ਠੀਕ ਹੈ, ਉਹਨੇ ਬਚਣਾ ਹੁੰਦਾ ਸੀਗਾ, ਇੱਕ ਟੀਮਾਂ ਬਣ ਜਾਂਦੀਆਂ ਸੀ।
ਜੀ ਜੀ
ਇੱਥੇ ਗ੍ਰਨੇਡ ਐਂ ਸਿੱਟਦੇ ਪਏ ਆ ਯਾਰ ਜਿਵੇਂ ਢੂਈ ਕੁੱਟ ਖੇਡਦੇ ਹੁੰਦੇ ਆ।
ਹੂੰ
ਹਾਂਜੀ, ਇਹ ਲਾਅ ਐਂਡ ਆਰਡਰ ਹੈ ਜੇ? ਮਤਲਬ ਜੇ ਇਹ ਲਾਅ ਐਂਡ ਆਰਡਰ ਅੱਛਾ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ ਜੀ। ਕਹਿੰਦੇ 7 ਮਹੀਨਿਆਂ 'ਚ ਪਿਛਲਿਆਂ 'ਚ 16 ਗ੍ਰਨੇਡ ਹਮਲੇ ਹੋ ਗਏ, ਠੀਕ ਹੈ ਜੀ, 34 ਕੇ 36 ਗ੍ਰਨੇਡ ਫੜੇ ਗਏ, 9 ਹਜੇ ਫੜਨੇ ਬਾਕੀ ਹੈ।
ਬਿਲਕੁਲ, ਥਾਣਿਆਂ ਦੇ ਉੱਤੇ ਹੋ ਰਹੇ ਆ ਵੀ। ਹੂੰ
ਕਹਿੰਦੇ ਟੋਟਲ 63 ਤਰੂਟ ਮੇਰੇ ਖਿਆਲ ਗ੍ਰਨੇਡ ਆਏ ਸੀਗੇ।
ਜੀ
ਇੱਕ ਜੇ ਇਹਨੂੰ ਵੀ ਇਹ ਪੰਜਾਬ 'ਚ ਅਮਨ ਸ਼ਾਂਤੀ ਕਹਿੰਦੇ ਆ, ਅੱਛਾ ਲਾਅ ਐਂਡ ਆਰਡਰ ਕਹਿੰਦੇ ਆ, ਫਿਰ ਤਾਂ ਸਾਨੂੰ ਗੁੰਡਾ ਰਾਜ ਹੀ ਦੇ ਦਿਓ।
ਹੂੰ
ਜੇ ਤੁਹਾਡਾ ਇਹ ਰਾਮ ਰਾਜ ਹੈ ਤਾਂ ਸਾਨੂੰ ਗੁੰਡਾ ਰਾਜ ਦੇ ਦਿਓ ਤੁਸੀਂ, ਅਸੀਂ ਗੁੰਡਾ ਰਾਜ ਪਸੰਦ ਕਰਾਂਗੇ।
ਅੱਛਾ, ਹੁਣ ਲੱਗਦਾ ਜਿਵੇਂ ਅਕਸਰ ਆਪਾਂ ਦੇਖਦੇ ਹਾਂ ਕਿ ਪੁਲਿਸ ਦੇ ਨਾਲ ਜੇਕਰ ਕੋਈ ਆਪਾਂ ਕਹਿ ਦਈਏ ਕਿ ਪੰਗਾ ਲੈਂਦਾ ਤਾਂ ਪੁਲਿਸ ਹੋਰ ਸਟੇਟਾਂ ਵਿੱਚੋਂ ਵੀ ਬੰਦਾ ਫੜ ਲਿਆਉਂਦੀ ਹੈ ਜਾ ਕੇ, ਇੱਦਾਂ ਕਰ ਲੈਂਦੀ ਹੈ।
ਦੇਖੋ, ਮੇਰੀ ਇੱਕ ਗੱਲ ਸਮਝ ਲਓ ਜੀ, ਇਹ ਸਾਡੇ DGP ਗੌਰਵ ਯਾਦਵ ਨੇ ਜਿਹੜੇ ਸਾਡੀ ਜਿਹੜੇ ਪੰਜਾਬ ਪੁਲਿਸ ਦੇ ਕਈ ਅਫਸਰ ਨੇ, ਠੀਕ ਹੈ, ਇਹਨਾਂ ਦਾ ਸਟੈਂਡ ਲੈਣਾ ਬਣਦਾ ਤੇ ਲੈਣਗੇ। ਤੇ ਜਿਹੜਾ ਕੁਛ ਮਾੜੇ ਅਨਸਰਾਂ ਨਾਲ ਹੁੰਦਾ, ਮੈਨੂੰ ਲੱਗਦਾ ਪੁਲਿਸ ਨੂੰ ਹੁਣ ਇੱਥੇ ਕਰਨ ਦੀ ਲੋੜ ਹੈ, ਸਾਰੇ ਪੰਜਾਬ ਨੂੰ ਪੁਲਿਸ ਦੇ ਹੱਕ ਵਿੱਚ ਖੜ੍ਹਨ ਦੀ ਲੋੜ ਹੈ। ਤੇ ਜਿਹੜਾ ਕੁਛ ਅਸੀਂ ਕਹਿੰਦੇ ਹਾਂ ਵੀ ਹਲਕੇ ਕੁੱਤੇ ਨਾਲ ਹੁੰਦਾ, ਉਹ ਇੱਥੇ ਪੁਲਿਸ ਨੂੰ ਕਰਨਾ ਬਣਦਾ। ਇੱਥੇ ਕੋਈ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ, ਕਿਸੇ ਸਰਕਾਰ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਸੇ ਮੰਤਰੀ ਸੰਤਰੀ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਕਿਸੇ ਮੌਜੂਦਾ ਸਰਕਾਰ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਇਸ ਜੋ ਬੰਦੇ ਨੇ ਇਹ ਕਾਰਾ ਕੀਤਾ, ਇਹਨੂੰ ਇਹਦੀ ਬਣਦੀ ਸਜ਼ਾ ਔਨ ਸਪੋਟ ਪੰਜਾਬ ਪੁਲਿਸ ਨੂੰ ਦੇਣੀ ਚਾਹੀਦੀ ਹੈ। ਤੇ ਸਾਰਾ ਪੰਜਾਬ ਪੰਜਾਬ ਪੁਲਿਸ ਦੇ ਨਾਲ ਖੜ੍ਹਾ, ਸਾਰਾ ਪੰਜਾਬ ਸਾਡੇ ਸ਼ਹੀਦ ਚਰਨਜੀਤ ਸਿੰਘ ਦੇ ਨਾਲ ਖੜ੍ਹਾ, ਸਾਡਾ ਸਾਰਾ ਪੰਜਾਬ ਹੈ ਜਿਹੜਾ ਸਰਦਾਰ ਚਰਨਜੀਤ ਸਿੰਘ ਸ਼ਹੀਦ ਜਿਹੜੇ ਸਾਡੇ ਸ਼ਹੀਦ ਕੀਤੇ ਗਏ, ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਸੀਂ ਯਾਰ।
ਅੱਛਾ, ਵੀਡੀਓ ਇੱਥੇ ਕੁਝ ਹੁਣ ਵਾਇਰਲ ਹੋ ਰਹੀਆਂ ਜਿਹੜੀਆਂ ਕਿ DSP ਅਤੁਲ ਸੋਨੀ ਦੀਆਂ ਨੇ, ਜਿਹਦੇ ਵਿੱਚ ਉਹ ਦਬਕੇ ਮਾਰਦਾ ਨਜ਼ਰ ਆ ਰਿਹਾ। ਕਹਿੰਦੇ ਕਿ ਆਹ ਦੇਖੋ ਇੱਥੇ ਦਬਕੇ ਮਾਰ ਰਹੇ ਆ, ਮਤਲਬ ਕੋਲੇ ਖੜਾ ਕੇ ਬੰਦਾ ਮਾਰਤਾ, ਵੀ ਚੀਜ਼ਾਂ ਹੁਣ ਆ ਰਹੀਆਂ ਨੇ ਸਾਹਮਣੇ।
ਦੇਖੋ, ਇਹ ਤਾਂ ਇਹ ਤੁਹਾਨੂੰ ਮੈਂ ਉਹੀ ਉਸੇ ਚੀਜ਼ 'ਤੇ ਆਪਾਂ ਚਰਚਾ ਕੀਤੀ ਹੈ ਜੀ। ਇਹ ਅਤੁਲ ਸੋਨੀ ਜੀ ਨੂੰ ਜਾਂ ਤਾਂ ਸਵੀਕਾਰਨਾ ਚਾਹੀਦਾ ਪਬਲਿਕਲੀ, ਉਹਨਾਂ ਨੂੰ ਰਿਜ਼ਾਈਨ ਦੇਣਾ ਚਾਹੀਦਾ ਵੀ ਮੇਰੀ ਨਲਾਇਕੀ ਸੀ, ਤੇ ਜਾਂ ਓਪਨਲੀ ਕਹਿਣਾ ਚਾਹੀਦਾ ਵੀ ਮੇਰੇ ਹੱਥ ਕਿਵੇਂ ਬੰਨੇ ਗਏ ਸੀ। ਕਿਉਂਕਿ ਸਾਡਾ ਮਨ ਇਹ ਗੱਲ ਨੂੰ ਕਦੇ ਨਹੀਂ ਮੰਨਦਾ ਕਿ ਜਿਹੜਾ ਅਤੁਲ ਸੋਨੀ ਹੈ ਉਹ ਕੋਈ ਫਿਜ਼ੀਕਲੀ ਵੀਕ ਸੀ, ਫਿਜ਼ੀਕਲੀ ਐਕਟਿਵ ਨਹੀਂ ਸੀ, ਚਲੋ ਹੋ ਗਿਆ ਯਾਰ ਬੰਦਾ ਉਹ ਉਹਨਾਂ ਹਾਲਾਤਾਂ 'ਚ ਨਹੀਂ ਸੀ ਵੀ ਉਹ ਕਾਬੂ ਕਰ ਲੈਂਦਾ ਉਹਨੂੰ। ਅਤੁਲ ਸੋਨੀ ਵਰਗੇ ਤਾਂ ਰੋਲ ਮਾਡਲ ਨੇ ਸਾਡੇ ਕੋਲ, ਅਸੀਂ ਯੂਥ ਨੂੰ ਕਹਿੰਦੇ ਹਾਂ ਵੀ ਇਹਦੇ ਵਰਗਾ ਤੁਹਾਨੂੰ ਫਿੱਟ ਹੋਣਾ ਚਾਹੀਦਾ। ਹਾਂਜੀ, ਅਤੇ ਜੇ ਉਹਨਾਂ ਦੇ ਹੁੰਦੇ ਉਹਦੀ ਮੌਜੂਦਗੀ ਦੇ ਵਿੱਚ ਇਹ ਕੁਛ ਹੋਇਆ ਤਾਂ ਉਹਨਾਂ ਨੂੰ ਪਬਲਿਕਲੀ ਸਵੀਕਾਰਨਾ ਚਾਹੀਦਾ, ਸਾਰਾ ਕੁਛ ਜੋ ਕੁਛ ਹੋਇਆ ਸਵੀਕਾਰਨਾ ਚਾਹੀਦਾ, ਖੁੱਲ੍ਹ ਕੇ ਸਾਰੇ ਲੋਕਾਂ ਦੇ ਸਾਹਮਣੇ ਇਹ ਸੱਚਾਈ ਆਉਣੀ ਚਾਹੀਦੀ ਹੈ। ਕਿਉਂਕਿ ਅਸੀਂ ਉਹ ਸਾਡੇ ਜਿਹੜੇ ਸ਼ਹੀਦ ਚਰਨਜੀਤ ਸਿੰਘ ਨੇ ਉਹਨਾਂ ਦੇ ਪਰਿਵਾਰ ਨੂੰ ਜਵਾਬ ਦੇਣਾ ਯਾਰ, ਉਹਦੀ ਵਾਈਫ ਹੈ, ਉਹਦੇ ਬੱਚੇ ਹੈ, ਠੀਕ ਹੈ, ਉਹ ਸਾਡੇ ਉਹਨੂੰ ਜਵਾਬ ਕੀ ਦਊ ਪੁਲਿਸ, ਸਾਡਾ ਸਿਸਟਮ ਉਹਨੂੰ ਜਵਾਬ ਕੀ ਦਊਗਾ? ਸਾਡੀ ਜਿਹੜੀ ਪੁਲਿਸ ਹੈ, ਜਿਹੜੇ ਬਾਕੀ ਅਫਸਰ, ਉਹਨਾਂ ਦਾ ਮੋਰਲ ਡਾਊਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ? ਜਿਹੜੀਆਂ ਚੀਜ਼ਾਂ ਗਲਤ ਨੇ, ਠੀਕ ਹੈ, ਕੋਈ ਕਾਲੀਆਂ ਭੇਡਾਂ ਵੀ ਹੋਣਗੀਆਂ ਜਿਹਦੇ ਕਰਕੇ ਪੁਲਿਸ ਦੀ ਛਵੀ ਖਰਾਬ ਹੁੰਦੀ ਹੈ, ਉਹਦੇ ਖਿਲਾਫ ਦੇਖੋ ਪੁਲਿਸ ਨੇ ਵੀ ਕਾਰਵਾਈ ਵਿੱਢੀ ਵੀ ਹੈ, ਅਸੀਂ ਵੀ ਬੋਲਦੇ ਹਾਂ, ਠੀਕ ਹੈ, ਆਪਾਂ ਸਾਰੇ ਬੋਲ ਹੀ ਰਹੇ ਹਾਂ, ਜਿਹੜੇ ਪੰਜਾਬ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਬੰਦੇ ਸਮਾਜ ਦੀ ਆਵਾਜ਼ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੇ ਬੰਦੇ ਆਪਦੀਆਂ ਜਥੇਬੰਦੀਆਂ ਦੀ ਆਵਾਜ਼, ਅਸੀਂ ਬੋਲਦੇ ਹਾਂ ਉਹਨਾਂ ਖਿਲਾਫ। ਪਰ ਉਸ ਆੜ ਦੇ ਵਿੱਚ ਇਹ ਨਹੀਂ ਹੈਗਾ ਵੀ ਪੰਜਾਬ ਪੁਲਿਸ ਦੇ ਉੱਤੇ ਹੀ ਅਟੈਕ ਹੋਣ ਲੱਗ ਜਾਣ।
ਜਾਂ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਐਂ ਸ਼ਹੀਦ ਕਰ ਦਿੱਤਾ ਜਾਵੇ, ਤਾਂ ਇਹ ਚੀਜ਼ਾਂ ਬਰਦਾਸ਼ਤ ਨਹੀਂ।
ਅੱਛਾ, ਇੱਕ ਇੱਥੇ ਸਵਾਲ ਹੋਰ ਆ ਜੀ, ਪੰਜਾਬ ਪੁਲਿਸ ਇੰਡੀਆ ਤੇ ਨਾਲ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਅਸੀਂ 1 ਕਰੋੜ ਰੁਪਈਆ ਤਾਂ ਰਾਸ਼ੀ ਦੇਵਾਂਗੇ, 1 ਕਰੋੜ HDFC bank ਦਾ ਬੀਮਾ ਮਿਲੂਗਾ, ਕਿ ਅਸੀਂ ਪਰਿਵਾਰਾਂ ਨਾਲ ਚੰਗੀ ਤਰ੍ਹਾਂ ਖੜ੍ਹੇ ਹਾਂ, ਮਤਲਬ ਡਟ ਕੇ ਖੜ੍ਹੀ ਹੈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ, ਪਰ ਉੱਥੇ ਕੋਈ ਵੀ ਜ਼ਿਕਰ ਇਹ ਨਹੀਂ ਹੈ ਕਿ ਦੋਸ਼ੀਆਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ।
ਪੁਰਾਣੇ ਵੇਲਿਆਂ 'ਚ ਨਾ ਜੀ, ਤੁਸੀਂ ਸ਼ਾਇਦ ਤੁਸੀਂ ਨਾ ਪੁਰਾਣੀਆਂ ਵੀਡੀਓਜ਼ ਕੱਢ ਕੇ ਦੇਖਿਓ YouTube 'ਤੇ, ਇੱਕ ਨਾ ਭੰਡ ਹੁੰਦੇ ਸੀਗੇ ਜੀ, ਭੰਡ ਕਾਮੇਡੀ ਕਰਨ ਆਉਂਦੇ ਹੁੰਦੇ ਸੀ ਪਿੰਡਾਂ 'ਚ। ਉਹਨਾਂ ਦੇ ਕੋਲੇ ਆਪਦਾ ਬੈਂਤ ਜਿਹਾ ਇੱਕ ਬਣਾਇਆ ਹੋਇਆ ਹੁੰਦਾ ਸੀ, ਇੱਕ ਦੂਜੇ ਦੇ ਮਾਰਦੇ ਸੀ, ਉਹ ਭੰਡਾ ਕੀ ਕਹਿਣਾ ਹੈਂ, ਕੀ ਕਰਤਾ। ਇਹ ਦਰਅਸਲ ਭੰਡਾਂ ਦਾ ਕਾਮੇਡੀ ਸ਼ੋਅ ਚੱਲ ਰਿਹਾ ਜੀ, ਕੋਈ ਗੰਭੀਰਤਾ ਨਹੀਂ ਵੀ ਸਾਡਾ ਇੱਕ ਪੁਲਿਸ ਅਫਸਰ ਸ਼ਹੀਦ ਕਰਤਾ। ਠੀਕ ਹੈ, ਪੈਸਾ ਬਹੁਤ ਜ਼ਰੂਰੀ ਹੈ ਅੱਜ ਦੀ ਘੜੀ, ਜਿਹੜਾ ਉਹ ਪਰਿਵਾਰ ਗਿਆ, ਚਰਨਜੀਤ ਸਿੰਘ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਸ਼ਹੀਦ ਹੈ, ਸਾਡੇ ਪੰਜਾਬ ਦੇ ਸ਼ਹੀਦ ਹੈ, ਜਿਨ੍ਹਾਂ 'ਤੇ ਸਾਨੂੰ ਮਾਣ ਆ, ਸਾਰੇ ਪੰਜਾਬ ਨੂੰ ਮਾਣ ਹੈ, ਠੀਕ ਹੈ, ਉਹ ਘਾਟਾ ਨਹੀਂ ਪੂਰਾ ਹੋਣਾ, ਬੰਦਿਆਂ ਦੀਆਂ ਕਦੇ ਕਮੀਆਂ ਪੂਰੀਆਂ ਨਹੀਂ ਹੁੰਦੀਆਂ, ਠੀਕ ਹੈ। ਇਸ ਲਈ ਚਲੋ ਉਹ ਪੈਸੇ ਦੀ ਮਦਦ ਦੇਣੀ ਹੈ ਪਰਿਵਾਰ ਨੂੰ, ਉਹਦੇ ਬੱਚੇ ਨੂੰ ਨੌਕਰੀ ਦੇਣੀ ਹੈ, ਉਹਨਾਂ ਦਾ ਹੱਕ ਹੈ, ਉਹ ਦੇਣਾ ਜ਼ਰੂਰੀ ਹੈ, ਉਹ ਤੁਸੀਂ ਕੋਈ ਅਹਿਸਾਨ ਨਹੀਂ ਕਰਦੇ, ਠੀਕ ਹੈ। ਜਿਹੜੇ ਬੰਦੇ ਨੇ ਆਪਦੀ ਜ਼ਿੰਦਗੀ ਜਿਹੜੀ ਹੈ ਉਹ ਦੇਸ਼ ਦੇ, ਸਟੇਟ ਦੇ ਲੋਕਾਂ ਦੇ ਲੇਖੇ ਲਾਤੀ, ਜੇ ਉਹਨੂੰ ਅਸੀਂ ਦੇ ਰਹੇ ਹਾਂ ਕੋਈ ਅਹਿਸਾਨ ਨਹੀਂ, ਉਹ ਇੱਕ ਫਿਕਸ ਹੈ, ਉਹ ਚੀਜ਼ ਮਿਲਣੀ ਮਿਲਣੀ ਹੈ। ਪਰ ਜਿਹੜਾ ਭਗਵੰਤ ਮਾਨ, ਜੇ ਕਿਸੇ ਤੋਂ ਕੋਈ 2 ਗ੍ਰਾਮ ਚਿੱਟਾ ਫੜਿਆ ਗਿਆ ਤਾਂ, 10 ਗ੍ਰਾਮ ਚਿੱਟਾ ਫੜਿਆ ਗਿਆ ਤਾਂ, ਇਹ ਨਾ ਸੋਚਣ ਸਖਤ ਕਾਰਵਾਈ ਹੋਊਗੀ, ਚਾਹੇ ਕੋਈ ਹੋਵੇ, ਉਹਦਾ ਘਰ ਢਾਇਆ ਜਾਊ, ਉਹਦਾ ਫਲਾਨਾ ਕੀਤਾ ਜਾਊ। ਸਾਡੀ ਪੰਜਾਬ ਪੁਲਿਸ ਦੇ ਅਫਸਰ ਜਿਹਨੇ ਸ਼ਹੀਦ ਕਰਤੇ, ਕੀ ਉਹਦਾ ਘਰ ਨਹੀਂ ਢਹਿਣਾ ਚਾਹੀਦਾ? ਕੀ ਉਹਦੇ ਉੱਤੇ ਸਖਤ ਐਕਸ਼ਨ ਨਹੀਂ ਲੈਣਾ ਚਾਹੀਦਾ? ਇੱਕ ਸਟੇਟਮੈਂਟ ਭਗਵੰਤ ਮਾਨ ਦੀ ਆਈ ਹੈ ਹਜੇ ਤੱਕ? ਠੀਕ ਹੈ, ਤੁਸੀਂ ਦੇਖੋ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਪੁਲਿਸ ਦੇ ਹੱਥ ਬੰਨੇ ਹੋਏ ਆ, ਕਿਸੇ ਤਰ੍ਹਾਂ ਦੀ ਸਖਤ ਡਾਇਰੈਕਸ਼ਨ ਕੋਈ ਦਿੱਤੀ ਗਈ? ਕੋਈ ਆਫੀਸ਼ੀਅਲ ਅਜੇ ਤੱਕ ਕੋਈ ਆਰਡਰ ਆਇਆ ਵੀ ਉਹਨਾਂ ਖਿਲਾਫ ਸਖਤ ਐਕਸ਼ਨ ਦੀ ਤਿਆਰੀ ਹੈ ਜਾਂ ਸਖਤ ਐਕਸ਼ਨ ਦੇ ਹੁਕਮ ਹੋਏ ਆ? ਨਹੀਂ। ਇਹਨੂੰ ਇੱਕ ਦਿਖਾ ਦਿੱਤਾ ਗਿਆ, ਇੱਕ ਠੀਕ ਹੈ ਨਾਰਮਲ ਇੱਕ ਕਤਲ ਹੋਇਆ, ਬੰਦਾ ਚਲਾ ਗਿਆ ਤੇ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਠੀਕ ਹੈ, ਉਹਨੂੰ ਅਸੀਂ ਫੰਡ ਦੇ ਰਹੇ ਹਾਂ, ਉਹਦੇ ਪਰਿਵਾਰ ਨਾਲ ਖੜ੍ਹੇ ਹਾਂ। ਅੱਜ ਸਾਡੇ ਭਗਵੰਤ ਮਾਨ ਦੀ, ਸਾਡੇ ਮੁੱਖ ਮੰਤਰੀ ਪੰਜਾਬ ਦੀ ਐਡੀ ਠੋਕਵੀਂ ਸਟੇਟਮੈਂਟ ਇੱਥੇ ਹੋਣੀ ਚਾਹੀਦੀ ਸੀ, ਸਾਡੀ ਪੁਲਿਸ ਨੂੰ ਫ੍ਰੀ ਹੈਂਡ ਦੇਣੇ ਚਾਹੀਦੇ ਸੀ ਇਸ ਲਈ, ਠੀਕ ਹੈ, ਤਾਂ ਜੋ ਲੋਕਾਂ ਦੀ ਰੱਖਿਆ ਕਰਨ ਵਾਲੀ ਸਾਡੀ ਪੁਲਿਸ, ਠੀਕ ਹੈ, ਸਾਡੀ ਸਟੇਟ ਲਈ ਜਿਹੜੀ ਖੜ੍ਹੀ ਹੈ ਪੁਲਿਸ, ਜਿਹੜੀਆਂ ਇੰਨੀਆਂ ਸ਼ਹੀਦੀਆਂ ਦੇ ਦੇ ਕੇ ਇੱਥੋਂ ਤੱਕ ਪਹੁੰਚੀ ਹੈ, ਜਿਹਦਾ ਇੱਕ ਗੌਰਵਮਈ ਇਤਿਹਾਸ ਵੀ ਰਿਹਾ, ਠੀਕ ਹੈ, ਉਹਨੂੰ ਉਹ ਅੱਜ ਉਹਦੇ ਨਾਲ ਹਿੱਕ ਠੋਕ ਕੇ ਖੜ੍ਹਨ ਦੀ ਲੋੜ ਸੀ ਸਰਕਾਰ ਨੂੰ।
ਪਰ ਉਹ ਸਟੇਟਮੈਂਟਾਂ ਕਿੱਥੇ ਨੇ ਭਗਵੰਤ ਮਾਨ ਦੀਆਂ? ਕਿਤੇ ਵੀ ਨਹੀਂ। ਕਹਿੰਦਾ ਮੈਂ 2 ਕਰੋੜ ਰੁਪਈਆ ਦਿੱਤਾ, ਤੁਸੀਂ ਪੋਸਟਾਂ ਦੇਖਿਓ, ਉਹਨਾਂ ਨੇ ਆਫੀਸ਼ੀਅਲ ਪੇਜ ਤੇ ਪਾਈਆਂ।
ਜੀ।
ਠੀਕ ਹੈ ਜੀ।
ਅੱਛਾ, DGP ਸਾਹਿਬ ਦੇ ਵੀ ਅਕਸਰ ਬਿਆਨ ਆਉਂਦੇ ਆ ਕਿ ਜੇਕਰ ਪੁਲਿਸ ਦੇ ਨਾਲ ਕੋਈ ਇਦਾਂ ਦੀ ਘਟਨਾ ਵਾਪਰੇ ਤਾਂ ਸਾਡਾ ਮਨੋਬਲ ਡਿੱਗਦਾ, ਅਸੀਂ ਕਾਰਵਾਈਆਂ ਕਰਾਂਗੇ, ਪਰ ਅੱਜ ਉਹਨਾਂ ਦਾ ਵੀ ਕੋਈ ਬਿਆਨ ਨਹੀਂ ਆਇਆ।
ਕਿੱਥੇ?
ਪੰਜਾਬ ਪੁਲਿਸ ਨੇ ਵੀ ਸਿਰਫ ਇਹ ਪਾਇਆ ਕਿ ਅਸੀਂ ਸਹਾਇਤਾ ਦਿੱਤੀ ਹੈ।
ਮੈਂ ਢੱਲਾ ਸਾਹਿਬ ਹੋਰ ਕੀ ਕਹਿ ਰਿਹਾ, ਤੁਸੀਂ ਦੇਖੋ ਕਿ ਕਿੱਥੇ ਹੈ, ਮਤਲਬ ਜਿਹੜੀ ਸਖਤੀ ਜਿਹੜੀ ਹੋਣੀ ਚਾਹੀਦੀ ਹੈ ਕਿੱਥੇ ਹੈ? ਪੁਲਿਸ ਦਾ ਮਨੋਬਲ ਵਧਾਉਣ ਵਾਲਾ ਐਕਸ਼ਨ, ਪੁਲਿਸ ਦਾ ਮਨੋਬਲ ਵਧਾਉਣ ਵਾਲਾ ਜਿਹੜੀਆਂ ਸਟੇਟਮੈਂਟ ਆ ਉਹ ਕਿੱਥੇ ਹੈ? ਕਿਉਂਕਿ ਹੱਥ ਬੰਨੇ ਵੇ ਅਸੀਂ ਮਜਬੂਰ ਆ। ਮੈਨੂੰ ਲੱਗਦਾ ਅੱਜ ਇਸ ਚੀਜ਼ ਦੇ ਉੱਤੇ ਭਗਵੰਤ ਮਾਨ ਨੂੰ ਆਪਦਾ ਜਿਹੜਾ ਪੱਖ ਹੈ ਉਹ ਸਾਫ਼ ਕਰਨਾ ਪਊਗਾ, ਉਹ ਦੱਸਣਾ ਪਊਗਾ ਕਿ ਉਹ ਲਾਅ ਐਂਡ ਆਰਡਰ ਦੇ ਲਈ ਗੈਂਗਸਟਰਾਂ ਅੱਤਵਾਦੀਆਂ ਦੇ ਖਿਲਾਫ ਕਿੰਨਾ ਕੁ ਉਹਦਾ ਸਟੈਂਡ ਹੈ। ਅੱਜ ਜੇ ਜਿਹੜੀ ਪੁਲਿਸ ਦੇ ਥਰੂ ਅਸੀਂ ਲਾਅ ਐਂਡ ਆਰਡਰ ਨੂੰ ਬਹਾਲ ਕਰਨਾ, ਲੋਕਾਂ ਨੂੰ ਜਿਹੜਾ ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕਣ, ਜਿਹੜਾ ਮਾਹੌਲ ਬਣਾਉਣਾ, ਉਹ ਪੰਜਾਬ ਪੁਲਿਸ ਨੇ ਬਣਾਉਣਾ। ਅਤੇ ਜੇ ਪੰਜਾਬ ਪੁਲਿਸ ਦੇ ਉੱਤੇ ਗੋਲੀਆਂ ਚੱਲਣ ਲੱਗ ਗਈਆਂ ਅਤੇ ਉਹ ਵੀ ਇੱਕ ਮੌਜੂਦਾ ਸਰਕਾਰ ਦੇ ਸਰਪੰਚਾਂ ਵੱਲੋਂ, ਤਾਂ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਇਹ ਅੱਜ ਸਾਰਾ ਕੁਝ ਕਲੀਅਰ ਕਰਨ ਦੀ, ਉਹਨਾਂ ਨੂੰ ਸਾਫ਼ ਕਰਨ ਦੀ ਲੋੜ ਹੈ।